सिंह बहुत ज्यादा जी बहुत ज्यादा थैंक यू मेरा क्या सफाई सार हो गए <that> <laughs> <th certified> <selbstverständiger> ਮੇਰੇ ਖੁਸ਼ੀ ਦੇ ਕਹਿੰਦੇ ਆ ਵਰਤਾਰੇ ਹੈ ਹੈ ਕਿਹੜੀ ਕੰਟਰੀ ਆਦ ਹੈ ਮੈਂ ਅਮਰੀਕਾ ਤੋਂ ਯੂ ਐਸ ਏ ਤੋਂ ਸਾਈਟ ਵੀ ਬੜਾ ਬੁਰਾ ਬੁਰਾ ਆ ਗਿਆ ਤੇ ਘਰਾਂ ਤੋਂ ਸਵਾਦੀ ਬਹੁਤ ਚਲੇ ਨਹੀਂ ਆਏ ਬੱਚਾ ਕੀ ਰੱਖ ਕੇ ਪਤਾ ਠੀਕ ਹੈ ਬਹੁਤ ਬੇਰੁਖੀ ਬੱਚਕਾਲ ਜੀ ਇਹ ਬਿੱਟੂ ਖੰਨੇ ਵਾਲਾ ਮੇਰੇ ਨਾਲ ਹਰਲੀਨ ਅਸਰ ਰਾਜਿੰਦਰ ਕੌਰ ਅੱਜ ਅਸੀਂ ਆਏ ਆ ਪਿੰਡ ਕਿੱਕਰੀਵਾਲ ਮੇਲੇ ਤੇ ਆਏ ਆ ਬਾਬਾ ਬਾਲੇ ਸ਼ਾਹ ਦੇ ਦਰਬਾਰ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਮੈਂ ਤਲਵਾਦ ਕਰਦਾ ਸਲਾਹ ਤਰਲੋਚਨ ਸਿੰਘ ਦੀ ਨਾਗਰਾ ਸਾਹਿਬ ਯੂ ਐਸ ਏ ਤੋਂ ਇਹਨਾਂ ਨੇ ਸਾਨੂੰ ਨਮਾਇਨਾਂ ਨੂੰ ਨਵਾਸ ਕੇ ਇੱਥੇ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ ਬਹੁਤ ਵਧੀਆ ਲੱਗ ਰਿਹਾ ਹੈ ਤੋ ਆਪੇ ਦੇ ਵੱਡੇ ਮੇਲੇ ਕਰਦੇ ਆ ਵੱਡੇ ਮੇਲੇ ਤੇ ਇੱਕ ਮੇਲਾ ਹੁੰਦਾ ਹੈ ਸੋ ਉਮੀਦ ਕਰਦੇ ਆ ਕਿ ਅਸੀਂ ਆਪਣੀ ਪਰਫਾਰਮੈਂਸ ਦੇ ਕੇ ਜਾ ਰਹੇ ਹਾਂ ਤੁਸੀਂ ਪਸੰਦ ਕਰੋਗੇ ਅੱਜ ਕੱਲੇ ਬਹੁਤ ਬੱਚੇ ਤੁਹਾਨੂੰ ਦੇਖ ਕੇ ਆਈਡਲ ਬਣਦੇ ਆ ਕਿਹਨੇ ਕਹੋ ਤੇ ਨਾ ਬਹੁਤ ਚੰਗਾ ਸਮਝਦਾ ਅਸੀਂ ਵੀ ਕਿਸੇ ਨੂੰ ਵੇਖ ਕੇ ਆਈਡਲ ਬਣੇ ਆ ਤੁਹਾਡੇ ਆਈਡਲ ਜਿਹੜੇ ਨੇ ਸਾਡੇ ਸਹਿਬਜ਼ਾਦੇ ਸਾਡੇ ਗੁਰੂ ਸਾਹਿਬ ਸਾਡੇ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਭਗਤ ਸਿੰਘ

आयो तारी तारे का पता लगना चाहिए कीगल रोटी खाती तो देर होगी भुख लग गई कमाल होगी बंदी तारी की आवाज ना आई कमाल शुक्रिया मेहरबानी लाओ तारी दब के रेहनत और... कीतिया बड़िया कुर्बानियां दिखाई साम ने Go, go, go. ਸਭ ਤੋਂ ਪਹਿਲਾਂ ਮੇਲੇ ਦੀ ਬਹੁਤ ਬਹੁਤ ਵਧਾਈਆ ਆ ਤੁਹਾਨੂੰ ਸਾਰਿਆਂ ਨੂੰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਇਸ ਮੇਲੇ ਨੂੰ ਚਾਰ ਚੰਨ ਲਾਉਣ ਲਈ ਆਏ ਹੈਗੇ ਔਰ ਬਾਬੇ ਮੇਲਾ ਪਾਪਾ ਪਾਲੇ ਸ਼ਾਹ ਦੇ ਸਾਲਾਨਾ ਜੋੜ ਮੇਲੇ ਦੀਆਂ ਸਾਰੇ ਨਗਰ ਨੂੰ ਨਾਕਾਨ ਵਸਨੀਕਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਮੁਬਾਰਕਾਂ ਔਰ ਆਈ ਸੰਗਤ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਪਿੰਡ ਵਿੱਚ ਮੇਲਾ ਲੱਗਿਆ ਤੇ ਕਿਹੜਾ ਕਿਲਾ ਪਿੰਡ ਇਹ ਪਿੰਡ ਠਿਕਰੀਵਾਲ ਜ਼ਿਲ੍ਹਾ ਕਪੂਰਥਲਾ ਜੀ ਅਸੀਂ ਗੱਲ ਕਰੀ ਜੇ ਮੇਲੇ ਦੀ ਤੇ ਕਿੰਨੇ ਸਾਲ ਤੋਂ ਮੇਲਾ ਚੱਲ ਰਿਹਾ ਇਹ ਮੇਲਾ ਦੀ ਸਾਰੇ ਤੋਂ ਕਰੀਬ 20 ਸਾਲ ਤੋਂ ਚੱਲ ਸਾਰੇ ਚੈਨਲਾਂ ਨਾਲ ਤੇਸ਼ਾ ਵਿੱਚ ਵੀ ਸੰਤਾਰ ਰਹਿ ਗਿਆ ਦੇਸ਼ਾਂ ਵਿੱਚ ਕੀ ਕਹਿਣਾ ਚਾਹੀਦਾ ਹੈ ਇਸ ਚੈਨਲ ਦੇ ਬਹੁਤ ਧੰਨਵਾਦੀ ਹੈ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਉੱਚੋ ਤੋਂ ਤੱਕ ਮੇਲੇ ਨੂੰ ਉੱਚੋ ਤੋਂ ਤੱਕ ਖੜਿਆ ਜੀ ਬਹੁਤ ਬਹੁਤ ਮਿਹਰਬਾਨੀ